ਪੰਜਾਬ ਦੇ ਵਿੱਚ ਲਗਾਤਾਰ ਨਸ਼ਿਆਂ ਦਾ ਜਿਹੜਾ ਭਰਮਾਰ ਹੈ, ਉਹ ਵੱਧਦੀ ਜਾ ਰਹੀ ਹੈ। ਸੋ ਇਸੇ ਤਰੀਕੇ ਦੀ ਇੱਕ ਜਾਣਕਾਰੀ ਮਿਲੀ ਹੈ ਕਿ ਪੰਜਾਬ University Chandigarh ਦੇ ਵਿੱਚ ਵੀ ਇੱਕ ਨਸ਼ੇ ਦੀ ਓਵਰਡੋਜ਼ ਕਰਕੇ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ, ਪਰ ਅਜੇ ਤੱਕ ਪੁਸ਼ਟੀਕਰਨ ਜਿਹੜਾ ਉਹ ਨਾ ਤਾਂ ਪੁਲਿਸ ਨੇ ਕੀਤਾ ਹੈ, ਜਦਕਿ ਚਰਚਾ ਯੂਨੀਵਰਸਿਟੀ 'ਚ ਇਹੀ ਹੈ ਕਿ ਨਸ਼ੇ ਦੀ ਓਵਰਡੋਜ਼ ਕਰਕੇ ਉਸ ਨੌਜਵਾਨ ਦੀ ਮੌਤ ਹੋਈ ਹੈ। ਕੁੱਲੂ ਦਾ ਰਹਿਣ ਵਾਲਾ ਵਿਕਾਸ, ਜੋ ਕਿ ਕਿਸੇ ਆਪਣੇ ਸਾਥੀ ਸੰਗੀ ਕੋਲ ਯੂਨੀਵਰਸਿਟੀ ਦੇ ਵਿੱਚ ਪਹੁੰਚਦਾ ਹੈ, ਤਾਂ ਇਹ ਮੇਰੇ ਪਿੱਛੇ ਹੋਸਟਲ ਨੰਬਰ ਸੱਤ ਦੇਖੋਗੇ, ਇਸੇ ਹੋਸਟਲ ਦੇ ਵਿੱਚ ਹੀ ਉਸ ਨੌਜਵਾਨ ਦੀ ਮੌਤ ਹੁੰਦੀ ਹੈ। ਔਰ ਪਰਸੋਂ ਰਾਤ ਦੀ ਇਹ ਗੱਲ ਹੈ, ਕਰੀਬਨ ਢਾਈ ਵਜੇ ਤੜਕਸਾਰ ਉਹ ਡੈੱਡ ਬਾਡੀ, ਮ੍ਰਿਤਕ ਦੇਹ ਜਿਹੜੀ ਹੈ, ਉਸ ਨੂੰ ਲਿਜਾਇਆ ਜਾਂਦਾ ਹੈ। ਲੇਕਿਨ ਇਹ ਵੀ ਅ, ਜਿਹੜਾ ਹੈਗਾ ਅਜੇ ਤੱਕ ਸਪਸ਼ਟੀਕਰਨ ਨਹੀਂ ਹੋਇਆ ਕਿ ਕਿਸ ਤਰੀਕੇ ਨਾਲ ਮੌਤ ਹੋਈ, ਜਦਕਿ ਅ, ਹਾਲਤ ਜਿਹੜੀ ਸੀ ਉਸ ਵਕਤ ਵੀ ਕਾਫੀ ਨਾਜ਼ੁਕ, ਜਦੋਂ ਐਂਬੂਲੈਂਸ ਵੱਲੋਂ ਲਿਜਾਇਆ ਗਿਆ, ਲੇਕਿਨ ਉਸ ਤੋਂ ਬਾਅਦ ਜਾ ਕੇ ਮੌਤ ਹੋ ਜਾਂਦੀ ਹੈ। ਸਾਡੇ ਨਾਲ ਵਿਦਿਆਰਥੀ ਨੇ। ਪਰਸੋਂ ਰਾਤ ਦੀ ਇਹ ਘਟਨਾ ਜਿਹੜੀ ਦੱਸੀ ਜਾਂਦੀ ਹੈ, ਅਸਲ ਚਰਚਾ ਕੀ ਹੈ ਯੂਨੀਵਰਸਿਟੀ ਦੇ ਵਿੱਚ ਹੁਣ ਵੀ ਇਹਨੂੰ ਹੋਇਆ ਕੀ ਸੀ, ਕਿਉਂ ਇੱਥੇ ਉਹ ਆਇਆ ਜਦੋਂ ਅ, ਕਿਸੇ ਦਾ ਸਾਥੀ ਸੰਗੀ ਸੀ ਜਾਂ ਕਿਵੇਂ?
ਦੇਖੋ ਜੀ, ਜਿੱਥੋਂ ਤੱਕ ਸਾਨੂੰ ਪਤਾ ਲੱਗਾ, ਇੱਕ ਆਊਟਸਾਈਡਰ ਆਇਆ ਸੀ ਆਪਦਾ ਦੋਸਤ ਕੋਲ। ਉਹਦਾ ਦੋਸਤ ਹੈ ਜੋ ਐਚ ਐਮ ਡਿਪਾਰਟਮੈਂਟ ਦਾ ਸਟੂਡੈਂਟ ਹੈ, ਇੱਥੇ ਕਰੰਟ ਸਟੂਡੈਂਟ ਹੈ ਐਚ ਐਮ ਡਿਪਾਰਟਮੈਂਟ ਦਾ। ਉਹਦੇ ਕੋਲ ਆਇਆ ਸੀ ਰਾਤੀ ਆਪਦੀ ਉਹਨੂੰ ਮਿਲਣ। ਉੱਥੋਂ ਸਾਨੂੰ ਪਤਾ ਲੱਗਾ ਵੀ ਸ- ਤਕਰੀਬਨ ਸਵੇਰੇ ਢਾਈ ਵਜੇ, ਕੱਲ੍ਹ ਸਵੇਰੇ ਢਾਈ ਵਜੇ ਉਸਦੀ ਡਰੱਗ ਦੇ ਓਵਰਡੋਜ਼ ਨਾਲ ਮੌਤ ਹੋ ਜਾਂਦੀ ਹੈ, ਜੋ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ। ਦੇਖੋ ਜੀ, ਇੱਕ ਸਟੂਡੈਂਟਸ ਦੀ ਇਹ ਯੂਨੀਵਰਸਿਟੀ ਹੈ, ਇਸ ਇਸ ਤਰ੍ਹਾਂ ਜਦੋਂ ਕੋਈ ਇੰਸੀਡੈਂਟ ਹੁੰਦੇ ਹੈ ਤਾਂ ਇੱਕ ਸ਼ੋਕ ਦੀ ਲਹਿਰ ਜਾਂ ਇੱਕ ਬਹੁਤ ਮੰਦਭਾਗੀ ਘਟਨਾ ਆਪਾਂ ਇਹਨੂੰ ਕਹਿ ਸਕਦੇ ਹਾਂ। ਸੋ ਅਸੀਂ ਤਾਂ ਇਹੀ ਅਥਾਰਟੀ ਤੋਂ ਅਪੀਲ ਕਰਦੇ ਹਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਆਊਟਸਾਈਡਰਸ ਦੀ ਐਂ ਐਂਟਰੀ ਹੋਸਟਲ 'ਚ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਨਾ ਹੋ ਸਕੇ।
ਬਿਲਕੁਲ ਬਿਲਕੁਲ। ਤੁਸੀਂ ਵੀ ਐਸੇ ਯੂਨੀਵਰਸਿਟੀ ਦੇ ਵਿਦਿਆਰਥੀ ਹੋ?
ਹਾਂਜੀ, ਮੈਂ ਡਿਪਾਰਟਮੈਂਟ ਆਫ ਲੋਜ਼ the student ਹਾਂ ਇੱਥੇ।
ਤਾਂ ਫਿਰ ਕੀ ਲੱਗਦਾ ਹੈ ਵੀ ਕਿਉਂ ਅ, ਅਜਿਹਾ ਹੋਇਆ ਵੀ ਯੂਨੀਵਰਸਿਟੀ 'ਚ ਆਊਟਸਾਈਡਰ ਕਿਵੇਂ ਐਂਟਰ ਕਰ ਜਾਂਦੇ, ਜਦ ਕਿ ਚੈਕਿੰਗ ਪੂਰੀ ਹੁੰਦੀ ਹੈ? ਦੂਸਰੇ ਪਾਸੇ ਨਸ਼ੇ ਜਿਹੜੇ ਆ, ਕਿੰਨੇ ਕੁ ਯੂਨੀਵਰਸਿਟੀ ਦੀ ਆਪਾਂ ਜ਼ਿਕਰ ਕਰ ਲਈਏ ਤਾਂ ਹੁਣ ਇੱਕ ਮੌਤ ਹੋਈ ਜਿਵੇਂ ਕੱਲ ਦੱਸ ਰਹੇ ਆ, ਅਜੇ ਫਿਲਹਾਲ ਪੁਸ਼ਟੀ ਨਹੀਂ ਕੀਤੀ, ਚਰਚਾ ਇਹੀ ਹੈ, ਪਰ ਕਿੰਨੇ ਕੁ ਸਟੂਡੈਂਟ ਇਦਾਂ ਦੇ ਨੇ ਜਾਂ ਅ, ਜਿਹੜਾ ਵੀ ਨਸ਼ੇ ਦੀ ਹਾਲਾਤ ਕੀ ਹੈ ਯੂਨੀਵਰਸਿਟੀ 'ਚ?
ਦੇਖੋ ਜੀ, ਵੈਸੇ ਯੂਨੀਵਰਸਿਟੀ 'ਚ ਕਿੰਨੇ ਕੁ ਜਵਾਕ ਐਵੇਂ ਦੇ ਨੇ, ਉਹ ਆਪਾਂ ਕਹਿ ਨਹੀਂ ਸਕਦੇ। ਸਟੂਡੈਂਟ ਸਾਰੇ ਬੜੇ ਸੂਝਵਾਨ ਨੇ। ਇਹ ਜੇ ਕੋਈ ਆਊਟਸਾਈਡਰ ਨੇ, ਜਿਹੜੇ ਬਾਹਰਲੇ ਮਾੜੇ ਅਨਸਰ ਨੇ, ਉਹ ਯੂਨੀਵਰਸਿਟੀ ਦਾ ਆ ਕੇ ਮਾਹੌਲ ਖਰਾਬ ਕਰ ਰਹੇ ਨੇ। ਯੂਨੀਵਰਸਿਟੀ ਦੀ ਸ਼ਾਨ ਦੇ ਖਿਲਾਫ ਇਹ ਗੱਲ ਹੋਈ ਹੈ। ਮੇਨ ਕੁਐਸਚਨ ਇਹ ਹੈ ਵੀ ਆਊਟਸਾਈਡਰਸ ਬ ਅੰਦਰ ਆਏ ਕਿਵੇਂ, ਅੰਦਰ ਯੂਨੀਵਰਸਿਟੀ ਕੈਂਪਸ 'ਚ ਆਏ, ਉਹ ਹੋਸਟਲ 'ਚ ਕਿਵੇਂ ਗਏ? ਵੱਡੀ ਗੱਲ ਇਹ ਹੈ ਵੀ ਹੋਸਟਲ ਦੀ ਸਿਕਿਉਰਿਟੀ 'ਤੇ ਕੁਐਸਚਨ ਹੈ ਇਹ, ਅਤੇ ਹੋਸਟਲ ਦੇ ਵਿੱਚ ਵੀ ਕਿਵੇਂ ਡਰੱਗਸ ਐਂਟਰ ਕਰ ਰਹੇ ਨੇ। ਮੇਨ ਆਪਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਇਹ ਕਿਵੇਂ ਹੋ ਰਿਹਾ। ਇਹ ਸ਼ਰੇਆਮ ਯੂਨੀਵਰਸਿਟੀ ਦੀ ਮਤਲਬ ਇੱਕ ਨਾਕਾਮਯਾਬੀ ਹੈ।
ਹੂੰ।
ਬਿਲਕੁਲ ਬਿਲਕੁਲ। ਸੋ ਕਿੰਨੇ ਕੁ ਵਜੇ ਦਾ ਸਮਾਂ ਸੀ, ਮੈਂ ਅ, ਤੁਹਾਡੇ ਤੇ ਉਹਨਾਂ ਅਖੀਰੀ, ਕਿੰਨੇ ਵਜੇ ਦਾ ਸਮਾਂ ਸੀ ਜਦੋਂ ਇਹ ਘਟਨਾ ਪੂਰੀ ਹੋਈ ਔਰ ਯੂਨੀਵਰਸਿਟੀ 'ਚ ਹਾਲਾਤ ਕਿਵੇਂ ਦੇ ਸੀ ਉਦੋਂ ਇਸੇ ਹੋਸਟਲ ਦੇ ਬਾਹਰ ਜਦੋਂ ਇਹ ਐਂਬੂਲੈਂਸ ਪਹੁੰਚੀ?
ਰਾਤੀ ਵੀਰ ਜੀ ਕੋਈ ਜੋ ਗੱਲ ਸਰਫੇਸ ਹੋ ਰਹੀ ਹੈ, ਰਾਤੀ ਕੋਈ ਢਾਈ ਕੁ ਵਜੇ ਦਾ ਸਮਾਂ ਸੀਗਾ। ਹਾਲੇ ਤੱਕ ਕੋਈ ਫੋਰੈਂਸਿਕ ਦੀ ਰਿਪੋਰਟ ਤਾਂ ਆਈ ਨਹੀਂ, ਪੁਸ਼ਤਾ ਖਬਰ ਕੋਈ ਆਈ ਨਹੀਂ ਸਟੂਡੈਂਟਸ ਕੋਲੇ, ਪਰ ਜੋ ਗੱਲ ਸਰਫੇਸ ਹੋ ਰਹੀ ਹੈ, ਰਾਤੀ ਢਾਈ ਵਜੇ ਦਾ ਸਮਾਂ ਸੀਗਾ ਤੇ ਬਹੁਤ ਜ਼ਿਆਦਾ ਪੁਲਿਸ ਆਈ, ਐਂਬੂਲੈਂਸ ਆ ਕੇ ਤੇ ਸਟੂਡੈਂਟ ਨੂੰ ਲੈ ਕੇ ਗਈ, ਉਹਦੀ ਮ੍ਰਿਤਕ ਦੇਹ ਨੂੰ ਲੈ ਕੇ ਗਈ। ਤੇ ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਉਹਨੂੰ ਸ਼ਰਧਾਂਜਲੀ ਵੀ ਭੇਟ ਕਰਨੀ ਚਾਹੁੰਦੇ ਹਾਂ ਤੇ ਇੱਕ ਗਾਂਹ ਮੈਸੇਜ ਵੀ ਦੇਣਾ ਚਾਹੁੰਦੇ ਸਾਰੇ ਸਟੂਡੈਂਟਸ ਨੂੰ ਪੰਜਾਬ ਯੂਨੀਵਰਸਿਟੀ ਦੇ ਨੂੰ ਵੀ ਡਰੱਗਸ ਤੋਂ ਜਿੰਨੀ ਦੂਰ ਰਹਿ ਸਕਦੇ ਹੋਏ ਉਨੀ ਦੂਰ ਰਹੋ। ਤੇ ਇੱਕ ਯੂਨੀਵਰਸਿਟੀ ਦੀ ਅਥਾਰਟੀ ਨੂੰ ਕੁਐਸਚਨ ਪੁੱਛਣੀ ਚਾਹੁੰਦੇ ਹਾਂ ਵੀ ਯੂਨੀਵਰਸਿਟੀ ਦੇ ਵਿੱਚ ਆਊਟਸਾਈਡਰ ਐਂਟਰ ਕਿਵੇਂ ਹੋ ਰਹੇ ਆ ਤੇ ਕਿਉਂ ਹੋ ਰਹੇ ਆ? ਕੀ ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਤਹਿਤ ਤਾਂ ਨਹੀਂ ਐਂਟਰ ਹੋ ਰਹੇ ਕਿ ਸੈਨੇਟ ਦਾ ਧਰਨਾ ਲੱਗਿਆ ਹੋਇਆ, ਕਿਤੇ ਕੋਈ ਸ਼ਰਾਰਤੀ ਅਨਸਰ ਜਾਂ ਕੋਈ ਹੋਰ ਤਰੀਕੇ ਦੇ ਅਨਸਰ ਤਾਂ ਨਹੀਂ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਾਏ ਜਾ ਰਹੇ ਪੰਜਾਬ ਯੂਨੀਵਰਸਿਟੀ ਅਥਾਰਟੀ ਵੱਲੋਂ? ਤੇ ਉਸ ਕਰਕੇ ਅਸੀਂ ਵੀ ਇੱਕ ਰਿਕੁਐਸਟ ਵੀ ਕਰਦੇ ਹਾਂ ਕਿ ਆਊਟਸਾਈਡਰਾਂ ਦੇ ਜਿੰਨਾ ਵੱਡਾ ਚੈੱਕ ਹੋ ਸਕੇ ਉੱਡਾ ਵੱਡਾ ਚੈੱਕ ਰੱਖਿਆ ਜਾਵੇ, ਤਾਂ ਜੋ ਯੂਨੀਵਰਸਿਟੀ ਦੇ ਵਿੱਚ ਜਿਹੜਾ ਐਜੂਕੇਸ਼ਨਲ এনवायरमेंਟ ਹੈ ਉਹਦੀ ਪ੍ਰੋਟੈਕਸ਼ਨ ਹੋ ਸਕੇ।
ਬਿਲਕੁਲ ਬਿਲਕੁਲ। ਸੋ ਇਹ ਸੱਤ ਨੰਬਰ ਹੋਸਟਲ ਹੈ, ਸਵਾਮੀ ਵਿਵੇਕਾਨੰਦ ਜਿਹੜਾ ਬॉयਜ਼ ਹੋਸਟਲ ਹੈ। ਸੋ ਇੱਥੇ ਹੀ ਇਹ ਪੂਰੀ ਘਟਨਾ ਵਾਪਰਦੀ ਹੈ ਪਰਸੋਂ ਰਾਤ ਔਰ ਕੱਲ ਸਵੇਰੇ ਤੜਕਸਾਰ ਦੀ ਢਾਈ ਵਜੇ ਤੋਂ। ਜਿਸ ਤਰੀਕੇ ਨਾਲ ਵਿਦਿਆਰਥੀ ਇਹ ਹੋਸਟਲ ਦੇ ਦੱਸ ਰਹੇ ਨੇ ਕਿ ਇੱਕ ਨੌਜਵਾਨ ਜੋ ਇਸ ਦੀ ਬੋਡੀ ਇਸ ਨੂੰ ਲੈ ਕੇ ਜਾਂਦੇ, ਇੱਥੋਂ ਪੁਲਿਸ ਪਹੁੰਚਦੀ ਹੈ ਔਰ ਜਿਹੜੇ ਰੂਮ ਦੇ ਵਿੱਚ, ਜਿਸ ਹੋਸਟਲ ਰੂਮ ਦੇ ਵਿੱਚ ਉਹ ਵਿਦਿਆਰਥੀ ਦੀ ਮੌਤ ਹੁੰਦੀ ਹੈ ਨਸ਼ੇ ਦੇ ਓਵਰਡੋਜ਼ ਨਾਲ ਜਿਵੇਂ ਜ਼ਿਕਰ ਹੈ, ਸੋ ਉਸ ਦੇ ਨਾਲ ਜਿਹੜਾ ਸਾਥੀ ਉਸ ਨੂੰ ਵੀ ਪੁਲਿਸ ਕਸਟਡੀ 'ਚ ਰੱਖਿਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਪੋਸਟਮਾਰਟਮ ਹੋ ਕੇ ਅਗਲੀ ਰਿਪੋਰਟ ਜਿਹੜੀ ਹੈ ਉਹ ਸਾਹਮਣੇ ਨਿਕਲ ਕੇ ਆਵੇਗੀ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕਾਂਗ, PTC News, ਚੰਡੀਗੜ੍ਹ।